ਹਾਂਜੀ ਦੋਸਤੋ, ਅੱਜ ਹਰਮਨ ਭੈਣ ਕੋਲੇ ਆਏ ਆ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ। ਤੇ ਜਿਵੇਂ ਪਹਿਲਾਂ ਵੀ ਤੁਸੀਂ ਦੇਖਿਆ ਨਾ ਹਰਮਨ ਦੀਆਂ ਵੀਡੀਓ 'ਚ ਵੀ ਹਰਮਨ ਨੂੰ ਘੋੜਸਵਾਰੀ ਦਾ ਵੀ ਬਹੁਤ ਸ਼ੌਂਕ ਹੈ, ਇਹਨਾਂ ਕੋਲੇ ਘੋੜੀ ਰੱਖੀ ਹੋਈ ਆ। ਤੇ ਅੱਜ ਬਾਹਰ ਕੱਢੀ ਹੈ ਘੋੜੀ, ਸਵਾਰੀ ਕਰ ਰਹੀ ਹੈ ਹਰਮਨ। ਹਰਮਨ, ਕੀ ਹਾਲ ਚਾਲ ਆ?
ਵਧੀਆ ਵੀਰੇ, ਤੁਸੀਂ ਦੱਸੋ?
ਬਹੁਤ ਵਧੀਆ। ਤੇ ਅੱਜ ਫਿਰ ਬਾਹਰ ਕੱਢ ਲਈ ਘੋੜੀ?
ਹਾਂਜੀ ਹਾਂਜੀ ਵੀਰੇ।
ਕਿੰਨਾ ਟਾਈਮ ਹੋ ਗਿਆ ਸਵਾਰੀ ਕਰਦਿਆਂ ਨੂੰ ਆਪਾਂ ਨੂੰ?
ਸਵਾਰੀ ਤਾਂ ਵੀਰੇ ਆਪਾਂ ਨੂੰ ਹੋ ਗਏ ਮਤਲਬ ਕਿ 4-5 ਸਾਲ ਸਵਾਰੀ ਕਰਦਿਆਂ ਨੂੰ।
ਅੱਛਾ।
ਪ੍ਰੋਫੈਸ਼ਨਲੀ ਤਾਂ ਨਹੀਂ ਕਹਿ ਸਕਦੇ, ਬਸ ਆਪਦਾ ਸ਼ੌਂਕ ਤੌਰ ਤੇ ਆਪਾਂ ਕਰ ਲਈਦੀ ਹੈ, ਹਨਾ।
ਜ਼ਿਆਦਾ ਲੰਮੀ ਰਾਈਡਿੰਗ ਨਹੀਂ ਕੀਤੀ ਕਦੇ?
ਜ਼ਿਆਦਾ ਲੰਬੀ ਰਾਈਡਿੰਗ ਨਹੀਂ ਕੀਤੀ, ਮਤਲਬ ਕਿ ਆਪਾਂ ਪਿੰਡ ਪਿੰਡ 'ਚ ਤੋਰ ਲੈਂਦੇ ਆ। ਹਾਂਜੀ।
ਜੇ ਮੰਨ ਲਓ ਬੰਦੇ ਨੇ ਸਵਾਰੀ ਕਰਨੀ ਹੈ ਹਨਾ, ਤਾਂ ਉਹਦੇ 'ਚ ਕੀ ਖਾਸੀਅਤ ਹੋਣੀ ਚਾਹੀਦੀ ਹੈ?
ਹਾਂਜੀ,
ਕਹਿੰਦੇ ਹੁੰਦੇ ਆ ਜਿਵੇਂ ਪੁਰਾਣੇ ਬੰਦੇ ਵੀ ਬੰਦਾ ਵੀ ਮਜ਼ਬੂਤ ਹੋਣਾ ਚਾਹੀਦਾ ਘੋੜਸਵਾਰੀ ਲਈ, ਹਰੇਕ ਬੰਦਾ ਘੋੜਸਵਾਰੀ ਵੀ ਨਹੀਂ ਕਰ ਸਕਦਾ।
ਹਾਂਜੀ ਹਾਂਜੀ, ਪਹਿਲਾਂ ਤਾਂ ਬੰਦਾ ਮੈਂਟਲੀ ਤੇ ਫਿਜ਼ੀਕਲੀ ਸਟਰੋਂਗ ਹੋਣਾ ਚਾਹੀਦਾ ਗਾ, ਕਿਉਂਕਿ ਜੇ ਆਪਾਂ ਐਂ ਡਰ ਡਰ ਕੇ ਜਾਨਵਰ ਉੱਤੇ ਬੈਠਾਂਗੇ, ਫਿਰ ਜਾਨਵਰ ਵੀ ਅੱਗੋਂ ਡਰ ਪਾ ਲੈਂਦਾ ਬੰਦੇ ਤੇ।
ਹੂੰ।
ਜੇ ਆਪਾਂ ਡਰ ਪਾ ਲਿਆ ਜਾਨਵਰ ਤੇ, ਤਾਂ ਜਾਨਵਰ ਨੂੰ ਪਤਾ ਲੱਗੂਗਾ ਵੀ ਹਾਂ ਅੱਗੇ ਘੋੜ ਸਵਾਰ ਤਕੜਾ ਹੈਗਾ ਤੇ ਮੈਂ ਥੋੜ੍ਹਾ ਹਿਸਾਬ ਨਾਲ ਚੱਲਣਾ ਗਾ, ਹਨਾ।
ਠੀਕ। ਹੂੰ।
ਕਿਉਂਕਿ ਤੁਹਾਨੂੰ ਪਤਾ ਇਹਦੇ ਮੂੰਹ 'ਚ ਵੀ ਲੋਹਾ ਹੁੰਦਾ, ਇਹ ਆਪਦੀ ਆਈ ਤੇ ਆ ਗਿਆ, ਜਾਨਵਰ ਕੀ ਕਰ ਲੂਗਾ, ਹਨਾ।
ਹਾਂ।
ਕਿ ਇੱਦਾਂ ਆਪਣਾ ਕੌਨਫੀਡੈਂਸ ਥੋੜ੍ਹਾ ਜਿਹਾ ਹਾਈ ਰੱਖੀਦਾ ਹੁੰਦਾ ਵੀ ਜੇ ਆਪਾਂ ਡਰੀ ਜਾਵਾਂਗੇ ਫਿਰ ਤੁਹਾਨੂੰ ਪਤਾ ਫਿਰ ਡਰ ਤੋਂ ਬਿਨਾਂ ਤਾਂ ਫਿਰ ਕੁਛ ਨਹੀਂ।
ਹੂੰ। ਕਹਿੰਦੇ ਜਾਨਵਰ ਦੇਖ ਲੈਂਦਾ ਵੀ ਬੰਦਾ ਡਰ ਗਿਆ ਹਨਾ, ਮੂਵਮੈਂਟ ਦੇਖਦਾ ਰਹਿੰਦਾ ਜਾਨਵਰ।
ਹਾਂਜੀ ਹਾਂਜੀ, ਕਿਉਂਕਿ ਐਂ ਹੁੰਦਾ ਨਾ ਜਦੋਂ ਆਪਾਂ ਸਵਾਰੀ ਕਰਨ ਲੱਗਦੇ ਆਂਗੇ, ਉਹ ਕਹਿੰਦੇ ਨੇ ਦਿਲ, ਘੋੜੇ ਦਾ ਦਿਲ ਤੇ ਸਵਾਰ ਦਾ ਦਿਲ ਜੁੜ ਜਾਂਦਾ।
ਹੂੰ।
ਹੁਣ ਜੇ ਆਪਾਂ ਉੱਤੇ ਬੈਠੇ ਡਰੀ ਜਾਵਾਂਗੇ, ਆਖੀ ਜਾਵਾਂਗੇ ਡਿੱਗਾਂਗੇ ਡਿੱਗਾਂਗੇ, ਇਹ ਡਿੱਗ ਡਿੱਗ ਹੀ ਸਵਾਰ ਹੁੰਦੇ ਹੁੰਦੇ ਆ ਵੀਰੇ।
ਹੂੰ।
ਹਾਂਜੀ, ਤੇ ਮੈਂ ਵੀ ਬਹੁਤ ਵਾਰ ਡਿੱਗੀ ਆ।
ਅੱਛਾ।
ਹਾਂਜੀ।
ਤੇ ਚੜ੍ਹ ਜਾਣੇ ਛਾਲ ਮਾਰ ਕੇ ਆਪ ਹੀ?
ਨਹੀਂ, ਛਾਲ ਮਾਰ ਕੇ ਨਹੀਂ, ਪਲਾਕੀ ਨਹੀਂ ਆਉਂਦੀ ਮੈਨੂੰ।
ਅੱਛਾ।
ਹਾਂਜੀ, ਤੇ ਉੱਦਾਂ ਮੇਚ ਵਗੈਰਾ ਲਗਾ ਕੇ ਜਾਂ ਰਕਾਬ ਉਹਦੇ 'ਚ ਪੈਰ ਪਾ ਕੇ ਤਾਂ ਚੜ੍ਹ ਜਾਂਦੇ।
ਠੀਕ ਹੈ।
ਹਾਂਜੀ
ਜਿਵੇਂ ਤੁਹਾਡੀ ਘੋੜੀ ਇਹ ਗੱਭਣ ਹੈਗੀ ਆ, ਤੇ ਐਂ ਡਰ ਨਹੀਂ ਹੁੰਦਾ ਕੋਈ ਵੀ ਆਪਾਂ ਗੱਭਣ ਘੋੜੀ ਤੇ ਸਵਾਰੀ ਕਰੀ ਜਾਂਦੇ ਆ?
ਹਾਂਜੀ ਵੀਰੇ। ਨਹੀਂ ਵੀਰੇ, ਕਈ ਵੀਰ ਤਾਂ ਹੁੰਦਾ ਜਿਹੜਾ 7ਵੇਂ 8ਵੇਂ ਮਹੀਨੇ 'ਚ ਛੱਡ ਦਿੰਦੇ ਆ ਸਵਾਰੀ।
ਅੱਛਾ।
ਕਈ ਹੁੰਦਾ ਗਾ ਵੀ ਇਹ 11 ਮਹੀਨੇ ਤੋਂ ਜਾਨਵਰ ਸੂੰਦਾ ਹੁੰਦਾ, ਕਈ ਹੁੰਦਾ ਵੀ 10ਵੇਂ 'ਚ ਜਾਂ 9ਵੇਂ ਮਹੀਨੇ ਤੱਕ ਕਰ ਲੈਂਦੇ ਆ, ਕਈ ਧੁਰ ਤੱਕ ਵੀ ਕਰ ਲੈਂਦੇ ਆ।
ਹੂੰ। ਅੱਛਾ।
ਜਿਵੇਂ ਘੋੜੀ ਦੇ ਸੂਣ 'ਚ 10 ਕੁ ਦਿਨ ਰਹਿ ਗਏ, ਉਦੋਂ ਛੱਡਦੇ ਹੁੰਦੇ ਆ ਕਈਆਂ ਦਾ। ਬਾਕੀ ਆਪਦਾ ਆਪਦਾ ਹਿਸਾਬ ਕਿਤਾਬ ਹੁੰਦਾ ਗਾ। ਹੁਣ ਆਪਾਂ ਮਹੀਨੇ ਕੁ ਤੋਂ 15 ਕੁ ਦਿਨਾਂ ਤੋਂ ਕੱਢ ਲੈਂਦੇ ਆ।
ਅੱਛਾ।
ਵੈਸੇ ਤਾਂ ਨਾਰਮਲੀ ਜਦੋਂ ਰੋਜ਼ ਇਹਦਾ ਰੂਟੀਨ ਆ, ਸੁਬਾਹ ਵੀ ਇਹਨੇ 2 ਘੰਟੇ ਇੱਥੇ ਤੁਰੀ ਫਿਰਦੀ ਰਹਿਣਾ ਗਾ, ਆਪੇ ਇਹਨੇ ਰੱਜ ਕੇ ਘਰੇ ਆ ਜਾਣਾ ਗਾ।
ਹੂੰ।
ਤੇ ਸ਼ਾਮ ਨੂੰ ਵੀ ਇਹਦਾ ਰੂਟੀਨ ਹੁੰਦਾ ਵੀ 2-3 ਘੰਟੇ ਐਂ ਫਿਰਦੀ ਰਹਿੰਦੀ ਆ, ਮਤਲਬ ਕਿ ਭੱਜਦੀ ਫਿਰਦੀ ਰਹਿੰਦੀ ਇੱਥੇ ਵਾਹਣਾ 'ਚ ਆਪਣੇ 'ਚ, ਨਾਲ ਇੱਧਰ ਸਾਰੇ ਆਪਣੀ ਆ।
ਅੱਛਾ।
ਹਾਂਜੀ।
ਡਰ ਨਹੀਂ ਲੱਗਦਾ ਐ ਬੈਠਿਆਂ ਨੂੰ ਘੋੜੀ ਤੇ?
ਨਹੀਂ ਨਹੀਂ ਵੀਰੇ, ਡਰ ਤਾਂ ਕਾਹਦਾ, ਕਿਉਂਕਿ ਐ ਨਾ ਵੀ ਜਾਨਵਰ ਸ਼ੁਰੂ ਤੋਂ ਰੱਖਿਆ ਹੋਇਆ ਹੈਗਾ ਤੇ ਡਰ ਫਿਰ ਬੰਦੇ ਦਾ ਖੁੱਲ੍ਹ ਜਾਂਦਾ। ਪਹਿਲਾਂ ਪਹਿਲਾਂ ਡਰ ਲੱਗਦਾ ਹੁੰਦਾ ਸੀਗਾ, ਪਰ ਹੁਣ ਨਹੀਂ।
ਹੂੰ। ਆਪਾਂ ਜ਼ਿਆਦਾ ਦੇਖਿਆ ਵੀ ਮੁੰਡੇ ਕਰਦੇ ਆ ਸਵਾਰੀ ਹਨਾ, ਮੇਲਿਆਂ 'ਚ ਹੋਵੇ ਚਾਹੇ ਲੌਂਗ ਰਾਈਡਿੰਗ ਤੇ ਜਿਵੇਂ ਗਰੁੱਪ ਜਾਂਦੇ ਆ, ਕੁੜੀਆਂ ਹਜੇ ਬਹੁਤ ਘੱਟ ਹੈਗਾ ਆਪਣੇ ਪੰਜਾਬ ਦੇ ਵਿੱਚ।
ਹਾਂਜੀ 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 ਵੀਰੇ।
ਹੁਣ ਕੁਝ ਕੁ ਕੁੜੀਆਂ ਹੀ ਇਸ ਫੀਲਡ ਦੇ ਵਿੱਚ ਆਈਆਂ ਹੈਗੀਆਂ।
ਹਾਂਜੀ।
ਤੇ ਕੁੜੀਆਂ ਲਈ ਇਹ ਸ਼ੌਂਕ ਕਿਵੇਂ ਦਾ ਹੈਗਾ ਜੇ ਖਾਸ ਕਰਕੇ ਸਵਾਰੀ ਦੀ ਗੱਲ ਹੀ ਕਰੀਏ ਆਪਾਂ?
ਸ਼ੌਂਕ ਵੀਰੇ ਕੋਈ ਨਹੀਂ ਮਾੜਾ, ਹਨਾ। ਪਹਿਲੀ ਗੱਲ ਤਾਂ ਜੇ ਆਪਾਂ ਕਹੀ ਦਿੱਤਾ ਸ਼ੌਂਕ ਤਾਂ ਫਿਰ ਉਹ 'ਚ ਮਾੜਾ ਕੀ ਰਹਿ ਗਿਆ, ਹਨਾ। ਦੂਜੀ ਗੱਲ ਐਂ ਹੁੰਦਾ ਗਾ ਵੀ ਕਈ ਬਹੁਤ ਕੁੜੀਆਂ ਆ, ਉਹਨਾਂ ਦੇ ਪੇਰੈਂਟਸ ਅਲਾਉ ਨਹੀਂ ਕਰਦੇ ਮੇਲਿਆਂ 'ਚ ਜਾਣ ਤੋਂ, ਕਿਉਂਕਿ ਉੱਥੇ ਗੱਲ ਆ ਜਾਂਦੀ ਹੈ, ਕਿਉਂਕਿ ਮੇਲਿਆਂ 'ਚ ਬਹੁਤ ਘੱਟ ਕੁੜੀਆਂ ਜਾਂਦੀਆਂ ਗੀਆਂ, ਹਨਾ।
ਬਿਲਕੁਲ।
ਕਿਉਂਕਿ ਉੱਥੇ ਬੰਦੇ ਹੀ ਜ਼ਿਆਦਾਤਰ ਹੁੰਦੇ। ਹੁਣ ਜਦੋਂ ਦੇ ਅਸੀਂ ਜਾਣ ਲੱਗੇ ਹਾਂ, ਹੁਣ ਕੁੜੀਆਂ ਨੇ ਸ਼ੁਰੂ ਕੀਤਾ ਜਾਣਾ, ਹਨਾ। ਤੇ ਬਾਕੀ ਮੇਰਾ ਤਾਂ ਇਹੀ ਹੈਗਾ ਵੀ ਵੱਧ ਤੋਂ ਵੱਧ ਜਾਇਆ ਕਰੋ, ਵੀ ਐਂ ਨਾ ਵੀ ਆਪਾਂ ਹੁਣ ਜੇ ਚਾਰ ਬੰਦੇ 'ਚ ਖੜਾਂਗੇ ਤਾਂ ਅੱਗੇ ਆਪਣਾ ਕੌਨਫੀਡੈਂਸ ਹਾਈ ਹੋਊਗਾ ਵੀਰੇ, ਨਹੀਂ ਤਾਂ ਫਿਰ ਆਪਾਂ ਨਾ ਹੋਰ ਹੀ ਐਂ ਆ ਵੀ ਬੋਲਿਆ ਨਹੀਂ ਜਾਣਾ। ਹੁਣ ਜਿਵੇਂ ਮੇਲੇ ਵਿੱਚ ਆਪਣੇ ਤੋਂ ਚਾਰ ਬੰਦੇ ਆਪਾਂ ਨੂੰ ਮਿਲਣ ਆ ਗਏ, ਹੁਣ ਜੇ ਆਪਾਂ ਅੰਦਰ ਹੀ ਵੜੇ ਰਵਾਂਗੇ ਫਿਰ ਪਤਾ ਹੀ ਨਹੀਂ ਲੱਗਣਾ ਨਾ ਅਗਲੇ ਨੂੰ ਲੱਗੂ ਖਣੀ ਪਤਾ ਨਹੀਂ ਕਾਹਤੋਂ ਨਹੀਂ ਗੱਲਬਾਤ ਕਰਦੇ ਕੁਛ ਵੀ। ਹੁਣ ਐਂ ਨਾ ਅੰਦਰ ਬਾਹਰ ਆਉਣ ਜਾਣ ਨਾਲ ਫਰਕ ਪੈ ਜਾਂਦਾ ਗਾ ਬੰਦੇ ਦਾ।
ਠੀਕ ਹੈ।
ਹਾਂਜੀ।
ਤੇ ਬਹੁਤ ਵਧੀਆ ਬਈ ਹਨਾ, ਬੱਚਿਆਂ ਨੂੰ ਸ਼ੌਂਕ ਪਾਉਣਾ ਚਾਹੀਦਾ। ਇੱਕ ਆਪਾਂ ਵੀਡੀਓ ਦੇਖਦੇ ਹੁੰਦੇ ਜਿਹੜਾ ਆਪਣੇ ਤਲਵੰਡੀ ਸਾਬੋ ਹਨਾ ਘੋੜਿਆਂ ਦਾ ਉੱਥੇ ਦਲ ਪੰਥ ਦਾ ਹੈਗਾ, ਉਹ ਬੱਚੀ ਛੋਟੀ ਜਿਹੀ ਸਵਾਰੀ ਕਰਦੀ ਹੈ ਨਾ।
ਹਾਂਜੀ ਹਾਂਜੀ।
ਉਹ ਬਹੁਤ ਤੇਜ਼ ਭਜਾਉਂਦੀ ਹੈ ਘੋੜਿਆਂ ਨੂੰ।
ਹਾਂਜੀ।
ਤੇ ਬਹੁਤ ਵਧੀਆ ਲੱਗਿਆ। ਚਲੋ ਬਈ ਬੱਚਿਆਂ ਨੂੰ ਸ਼ੌਂਕ ਪਾਉਣਾ ਚਾਹੀਦਾ, ਜਿਵੇਂ ਹਰਮਨ ਨੂੰ ਸ਼ੌਂਕ ਹੈਗਾ, ਇਹਦੇ ਨਾਲ ਦਲੇਰੀ ਵੀ ਆਉਂਦੀ ਹੈ ਹਰਮਨ ਹਨਾ ਘੋੜਸਵਾਰੀ ਦੇ ਨਾਲ।
ਹਾਂਜੀ ਵੀਰੇ ਆਉਂਦੀ ਹੈਗੀ। ਹੁਣ ਆਏ ਆਂਗਾ ਵੀ ਜਦੋਂ ਆਪਾਂ ਇੱਧਰ ਘੋੜਾ ਜਾਨਵਰ ਇੱਦਾਂ ਦਾ ਹੈਗਾ ਵੀ ਜੇ ਆਪਦੀ ਆਈ ਤੇ ਆ ਗਿਆ, ਜਾਂ ਆਪਾਂ ਕਿੰਨੇ ਮਰਜ਼ੀ ਥਾਪੀ ਦੇ ਲਓ, ਲਗਾਮ ਖਿੱਚ ਲਓ, ਇਹਨੇ ਰੁਕਣਾ ਨਹੀਂ, ਆਪਦੀ ਆਈ ਤੇ ਆ ਗਿਆ ਇਹ ਜਾਨਵਰ। ਪਰ ਜਿੱਥੇ ਇਹਨੇ ਚੁੱਪ ਕਰਕੇ ਖੜਾ, ਹੁਣ ਇਹਨੂੰ ਪਤਾ ਲੱਗੀ ਜਾਂਦਾ ਵੀ ਕੈਮਰਾ ਆਉਣਾ, ਹੁਣ ਖੜੀ ਆ ਸੀਲ ਹੋਈ, ਹਨਾ।
ਅੱਛਾ।
ਤੇ ਹੁਣ ਇਹੀ ਹੁੰਦਾ ਜਾਨਵਰ ਨੂੰ ਵੀ ਪਤਾ ਹੁੰਦਾ ਗਾ।
ਅੱਛਾ।
ਹਾਂਜੀ।
ਜਦੋਂ ਉਹਨੂੰ ਤੋਰਨਾ ਹੁੰਦਾ ਫਿਰ ਤੁਸੀਂ ਕਿਵੇਂ ਦੇ ਦੱਸਿਓ, ਅੱਡੀ ਲਾਉਣੇ ਹੋ ਜਾਂ ਰੋਕਦੇ ਹੋ, ਉਹ ਚੀਜ਼ਾਂ ਦੱਸਿਓ ਜਿਨ੍ਹਾਂ ਨੂੰ ਨਹੀਂ ਪਤਾ ਨਵੇਂ ਬੰਦਿਆਂ ਨੂੰ।
ਹਾਂਜੀ ਵੀਰੇ, ਉਹ ਨਾ ਆਪਾਂ ਐ ਹੁੰਦਾ ਗਾ ਵੀ ਜਦੋਂ ਹੁਣ ਆਪਾਂ ਜਾਨਵਰ ਤੋਰਨਾ ਗਾ ਬੁਚਕ ਚੱਲ।
ਅੱਛਾ।
ਹਾਂਜੀ। ਹੁਣ ਜੇ ਆਪਾਂ ਜਾਨਵਰ ਨੂੰ ਮੋੜਨਾ ਗਾ, ਹੁਣ ਆਪਾਂ ਇੱਧਰ ਨੂੰ ਮੋੜਨਾ ਨਾ।
ਹਾਂ, ਠੀਕ ਹੈ, ਇਹ ਸਾਈਡ ਲਗਾਮ ਖਿੱਚ ਦੇਣੀ ਹੈ।
ਹਾਂਜੀ। ਜੇ ਆਪਾਂ ਜਾਨਵਰ ਰੋਕਣਾ ਫਿਰ ਇੱਦਾਂ
ਠੀਕ ਹੈ। ਠੀਕ ਹੈ।
ਫਿਰ ਥਾਪੀ ਦੇ ਕੇ ਰੋਕ।
ਲਗਾਮ ਤੋਂ ਬਿਨਾਂ ਸਵਾਰੀ ਤਾਂ ਨਹੀਂ ਹੁੰਦੀ ਹੈ ਨਾ ਕੋਈ ਘੋੜੇ ਕਰਾ?
ਹੋ ਵੀ ਜਾਂਦੀ ਹੈ ਵੀਰੇ, ਪਰ ਜਿਹੜੀ ਗਾਈਡਨੈਸ ਹੁੰਦੀ ਹੈ ਉਹ ਲਗਾਮ ਨਹੀਂ ਦੇਣੀ ਹੈ। ਹੁਣ ਜੇ ਆਪਾਂ ਇੱਧਰ ਨੂੰ ਕਰਨਾ ਘੋੜੀ ਨੂੰ, ਹਨਾ, ਤੇ ਫਿਰ ਘੋੜੀ ਨੂੰ ਆਪਾਂ ਇੱਧਰਲੀ ਲਗਾਮ ਖਿੱਚਾਂਗੇ, ਤੇ ਆਪਾਂ ਇੱਧਰ ਨੂੰ ਕਰਨਾ ਫਿਰ ਇੱਧਰਲੀ, ਜੇ ਰੋਕਣਾ ਇਹਨੂੰ ਫਿਰ ਖਿੱਚਣੀ ਪਊ ਪੂਰੀ ਤਰ੍ਹਾਂ।
ਠੀਕ ਹੈ। ਆ ਜਿਹੜੀ ਕਮਾਂਡ ਆ ਘੋੜੀ ਨੂੰ ਜਾਂ ਘੋੜੇ ਨੂੰ, ਉਹ ਲਗਾਮ ਤੋਂ ਹੀ ਆਉਣੀ ਹੈ।
ਉਹ ਲਗਾਮ ਨਹੀਂ ਦੇਣੀ, ਕਿਉਂਕਿ ਜੇ ਆਪਾਂ ਇੱਧਰ ਨੂੰ ਖਿੱਚਾਂਗੇ ਤਾਂ ਘੋੜੇ ਨੇ ਇੱਧਰ ਨੂੰ ਹੀ ਜਾਣਾਗਾ।
ਠੀਕ ਹੈ। ਜਦੋਂ ਆਪਾਂ ਪੂਰੀ ਫਾਸਟ ਭਜਾਉਣੇ ਆ ਉਦੋਂ ਕਿਵੇਂ ਕਮਾਂਡ ਦਿੰਦੇ ਹੁੰਦੇ ਆ?
ਹਾਂਜੀ। ਉਦੋਂ ਹੀ ਅੱਡੀਆਂ ਨਾ, ਆਹ ਦੋਵੇਂ ਅੱਡੀਆਂ ਇਹ ਇੱਥੇ ਲੱਗਦੀਆਂ ਹੁੰਦੀਆਂ ਇਹਨਾਂ ਦੇ, ਜਦੋਂ ਆਪਾਂ ਅੱਡੀ ਐ ਖਿੱਚ ਕੇ ਲਾ ਦਿੰਨੇ ਆ ਤੇ ਉਦੋਂ ਜਾਨਵਰ ਭੱਜ ਲੈਂਦਾ, ਆਹ ਲਗਾਮ ਢਿੱਲੀ ਛੱਡ ਦੋ।
ਹਾਂ। ਅੱਛਾ।
ਕਿਉਂਕਿ ਜੇ ਆਪਾਂ ਸਲੋ ਤੋਰਨਾ ਜਾਨਵਰ ਥੋੜੀ, ਫਿਰ ਲਗਾਮ ਇੱਦਾਂ ਕੱਸ ਕੇ ਰੱਖੀ ਦੀ ਹੁੰਦੀ ਹੈ ਵਿੱਚ, ਇੱਦਾਂ ਆਹ ਹੱਥ ਇੱਦਾਂ ਉਂਗਲ ਪਾ ਲੇ।
ਠੀਕ ਹੈ।
ਬਾਅਦ ਚੋਂ ਜੇ ਆਪਾਂ ਇੱਧਰ ਨੂੰ ਕਰਨਾ ਫਿਰ ਜਾਨਵਰ ਨੂੰ ਇੱਧਰ ਨੂੰ ਇੱਦਾਂ ਗਾਈਡਨੈਸ ਕਰਦੇ, ਤੇ ਜਾਨਵਰ ਨੂੰ ਇੱਧਰ ਨੂੰ ਕਰਨਾ ਤਾਂ ਫਿਰ ਇੱਧਰ ਨੂੰ ਕਰ ਲੇ। ਤੇ ਆਹ ਰੱਸਾ ਆਪਾਂ ਤਾਂ ਪਾਉਂਦੇ ਹੁੰਦੇ ਆ, ਵੈਸੇ ਤਾਂ ਇਹਦੇ ਹੇਅਰ ਹੀ ਬਹੁਤ ਮਜ਼ਬੂਤ ਹੁੰਦੇ ਆ, ਕੋਈ ਦਰਦ ਵਗੈਰਾ ਨਹੀਂ ਹੁੰਦਾ ਹੁੰਦਾ ਇਹਨਾਂ ਨੂੰ।
ਠੀਕ ਹੈ। ਹਾਂ ਹਾਂ
ਤੇ ਹੁਣ ਜਿਵੇਂ ਮੇਰੇ ਵਰਗਾ ਕੋਈ ਨਵਾਂ ਹੋਵੇ, ਹਨਾ, ਤੇ ਮੈਂ ਕਿਉਂਕਿ ਬਹੁਤ ਘੱਟ ਰਾਈਡਿੰਗ ਕਰਦੀ ਆ, ਤੇ ਉਹ ਇੱਦਾਂ ਫੜਿਆ ਜਾਂਦਾ ਗਾ ਰੱਸਾ, ਇਹਦੇ ਵਿੱਚ ਹੱਥ ਪੈ ਜਾਂਦੀ, ਉਂਗਲਾਂ ਪੈ ਜਾਂਦੀ, ਬੰਦਾ ਸੇਫ ਰਹਿੰਦਾ, ਇੱਦਾਂ ਡਰ ਵੀ ਨਹੀਂ ਲੱਗਦਾ।
ਹਾਂ। ਠੀਕ ਹੈ। ਬੰਦਾ ਸੇਫ ਰਹਿੰਦਾ। ਠੀਕ ਹੈ।
ਹਾਂਜੀ।
ਤੇ ਇੱਕ ਵਾਰੀ ਦਿਖਾਇਓ ਉਹਨੂੰ ਤੋਰ ਕੇ ਹਨਾ ਕਿਵੇਂ ਚੱਲਦੀ ਹੈ।
ਲਓ ਜੀ, ਦੇਖੋ ਬਈ, ਗੱਭਣ ਆ ਘੋੜੀ ਇਹ 4-5 ਮਹੀਨਿਆਂ ਦੀ, ਪਰ ਵਧੀਆ ਸਵਾਰੀ ਕਰਾਉਂਦੀ ਆ। ਜ਼ਿਆਦਾ ਇਹ ਬਾਹਰ ਨਹੀਂ ਕੱਢਦੇ, ਕਦੇ ਕਦੇ ਬਾਹਰ ਕੱਢਦੇ ਨੇ। ਲਓ ਜੀ।
ਖੜ ਜਾ।
ਬਸ ਗੇੜਾ ਹੀ ਦਿੰਦੇ ਹੋ ਫਿਰ ਕਦੇ ਕਦੇ, ਹਨਾ, ਇਸ ਤਰ੍ਹਾਂ?
ਹਾਂਜੀ ਵੀਰੇ।
ਠੀਕ ਹੈ।
ਬਾਕੀ ਆਪਣੇ ਚਾਚੇ ਤਾਇਆਂ ਦੇ ਵੀ ਹੈਗੀ ਹੈਗੀਆਂ।
ਅੱਛਾ।
ਤੇ ਉਹ ਗਰੁੱਪ ਵਾਂਗੂ ਕੱਢ ਲੈਣੇ ਆਪਾਂ, ਪਿੰਡ ਉੱਪਰ ਦੀ ਫਿਰਨੀ ਫਿਰਨੀ ਉੱਪਰ ਦੀ ਲਿਆਉਣੀ ਹੈਗੇ।
ਠੀਕ ਹੈ।
ਹਾਂਜੀ।
ਲੋਕ ਫਿਰ ਖੜ ਖੜ ਦੇਖਦੇ ਆ, ਹਨਾ?
ਹਾਂ, ਪੂਰਾ ਹੀ ਪੂਰਾ।
ਗੱਡੀ ਨਾਲੋਂ ਜ਼ਿਆਦਾ ਚੜ੍ਹਾਈ ਹੁੰਦੀ ਹੈ ਘੋੜੀ ਦੀ, ਹਨਾ?
ਹੁੰਦੀ ਆ ਵੀਰੇ। ਕਿਉਂਕਿ ਗੱਡੀ ਦਾ ਐ ਹੁੰਦਾ ਵੀ ਭਾਵੇਂ ਉਹਦੇ ਵਾਂਗੂ ਕਹਿਣ ਵਾਂਗੂ ਕਿਹੜੀ ਮਰਜ਼ੀ ਲਿਆਓ, ਹਨਾ, ਲੈਂਬਰਗਿਨੀ ਲਿਆਓ ਭਾਵੇਂ, ਉਹਦੇ ਨਾਲ ਭਾਵੇਂ ਅਗਲਾ ਨਾ ਫੋਟੋ ਕਰਾਊਗਾ, ਪਰ ਜੇ ਅਗਲੇ ਕੋਲ ਘੋੜੀ ਹੈ ਨਾ, ਅਗਲਾ ਕੋਈ ਰਿਸ਼ਤੇਦਾਰ ਵੀ ਆ ਕੇ ਕਹਿੰਦਾ ਯਾਰ ਘੋੜੀ ਨਾਲ ਫੋਟੋ ਕਰਾਇਓ ਤੁਹਾਡੀ ਨਾਲ।
ਹਾਂ।
ਹਨਾ, ਹੋ ਜਾਂਦਾ।
ਘੋੜੇ ਤੇ ਜਾਂਦਾ ਬੰਦਾ ਦੇਖ ਕੇ ਅਗਲੇ ਰਾਹ ਛੱਡ ਦਿੰਦੇ ਆ ਲੋਕ ਵੀ ਯਾਰ, ਹਨਾ, ਪਾਸੇ ਹੋ ਜਾਈਏ ਆਪਾਂ।
ਆ ਹੋ ਹਾਂਜੀ ਵੀਰੇ।
ਘੋੜੇ ਦੀ ਬਈ ਟੌਰ ਹੀ ਵੱਖਰੀ ਆ, ਹਨਾ?
ਹਾਂਜੀ, ਇਹ ਤਾਂ ਹੈਗਾ ਵੀਰੇ। ਉੱਪਰ ਟੌਰ ਤਾਂ ਹੈਗੀ, ਉਹ ਸਾਂਭ ਸੰਭਾਲ ਵੀ ਬਹੁਤ, ਮਤਲਬ ਕਿ ਜਾਨਵਰ ਦੇ ਹਿਸਾਬ ਨਾਲ ਬਹੁਤ ਹੋ ਜਾਂਦਾ, ਹਨਾ।
ਅੱਛਾ।
ਕਿਉਂਕਿ ਇਹ ਜਾਨਵਰ ਸਾਂਭ ਸੰਭਾਲ ਬਹੁਤ ਜ਼ਿਆਦਾ ਭਾਲਦਾ ਗਾ। ਇੱਕ ਬੰਦਾ ਜਾਨਵਰ ਘੋੜਾ ਹੈ, ਘੋੜੀ ਜਾਨਵਰ ਏਦਾਂ ਦਾ, ਇੱਕ ਬੰਦਾ ਇਹਨਾਂ ਤੇ ਹੋਣਾ ਹੀ ਹੋਣਾ ਚਾਹੀਦਾ। ਹੁਣ ਇੱਕ ਦਿਨ ਅਸੀਂ ਬਾਹਰ ਗਏ ਸੀਗੇ, ਨਾਰਮਲ ਜਿਹਾ ਹੀ ਦਰਦ ਉੱਠਿਆ ਸੀਗਾ ਘੋੜੀ ਦੇ, ਅਸੀਂ ਬਾਹਰ ਗਏ ਸੀਗੇ। ਹੁਣ ਫਾਦਰ ਸਾਹਿਬ ਨੂੰ ਇੰਨਾ ਨਹੀਂ ਪਤਾ, ਉਹ ਪਾਣੀ ਰੱਖਣਾ ਭੁੱਲ ਗਏ। ਹੁਣ ਜੇ ਇਹਨਾਂ ਨੂੰ ਪਾਣੀ ਜਾਂ ਕੁਝ ਵੀ ਉਹ ਡਾਈਟ ਚੇਂਜ ਕਰਦੇ ਆ, ਸਕਿੱਪ ਕਰ ਦਿੰਦੇ ਆ ਆਪਾਂ, ਪਾਣੀ ਭੁੱਲ ਜਾਂਦੇ ਆ, ਕੋਈ ਵੀ ਡਾਈਟ ਇਹਨਾਂ ਦੀ ਮਿਸ ਹੋ ਜਾਂਦੀ ਆ, ਤੇ ਫਿਰ ਐਂ ਹੋ ਜਾਂਦਾ ਨਾ, ਉਹ ਹੋ ਜਾਂਦਾ ਕਿ ਇਹਨਾਂ ਦੇ ਦਰਦ ਉੱਠਣ ਲੱਗ ਜਾਂਦਾ ਵੀਰੇ।
ਅੱਛਾ ਅੱਛਾ।
ਇੱਕ ਦਰਦ ਦੀ ਪ੍ਰੋਬਲਮ ਬਹੁਤ ਹੁੰਦੀ ਹੈ, ਬੜੇ ਵੀਰ ਕਹਿ ਦਿੰਦੇ ਨਾ ਵੀ ਦਰਦ ਹੋਣ ਲੱਗ ਜਾਂਦਾ ਘੋੜੀ ਤੇ। ਜਦੋਂ ਵੀ ਘੋੜੇ ਜਾਂ ਘੋੜੀ ਦੇ ਤੁਹਾਨੂੰ ਪਤਾ ਲੱਗ ਗਿਆ, ਪਹਿਲਾਂ ਇਹ ਲੱਛਣ ਇਹਦੇ ਐ ਹੁੰਦੇ ਆ ਵੀ ਇਹ ਇੱਕ ਤਾਂ ਪਹਿਲਾਂ ਘੋੜਾ ਘੋੜੀ ਦਿਨ ਵਿੱਚ ਇੱਕ ਵਾਰ ਬਹਿੰਦਾ ਹੁੰਦਾ, ਉਹ ਵੀ ਰਾਤ ਨੂੰ ਜਮਾ। ਇਹਨੇ ਮਤਲਬ ਕਿ ਘੰਟਾ ਮਸਾਂ ਬੈਠਾ ਹੁੰਦਾ ਘੋੜਾ ਜਾਂ ਘੋੜੀ ਨੇ।
ਅੱਛਾ।
ਰੇਅਰਲੀ ਬਹਿੰਦੇ ਹੁੰਦੇ ਆ, ਕਈ ਬਹਿੰਦੇ ਵੀ ਨਹੀਂਗੇ, ਖੜੀ ਖੜੀ ਰਾਤੀ ਰਹਿੰਦੇ ਹੈਗੇ ਕਈ।
ਠੀਕ ਹੈ।
ਤੇ ਰਾਤ ਨੂੰ ਇੱਕ ਵਾਰੀ ਬਹਿੰਦੇ ਆ ਇਹ। ਜੇ ਤੁਹਾਨੂੰ ਲੱਗਦਾ ਵੀ ਜਾਨਵਰ ਬਾਰ-ਬਾਰ ਖੜਾ ਹੋਈ ਜਾਂਦਾ ਜਾਂ ਬੈਠੀ ਜਾਂਦਾ, ਲੇਟੇ ਮਾਰੀ ਜਾਂਦਾ, ਫਿਰ ਤੁਸੀਂ ਇਹ ਚੀਜ਼ ਸਮਝ ਲਓ ਵੀ ਜਾਨਵਰ ਦੇ ਦਰਦ ਉੱਠੀ ਜਾਂਦਾ। ਪਹਿਲੀ ਗੱਲ ਤਾਂ ਉਹਦੇ ਮੂਹਰੋਂ ਪਾਣੀ ਤੇ ਦਾਣਾ ਸਾਰਾ ਕੁਝ ਚੱਕ ਦਿਓ, ਤੂੜੀ ਵਗੈਰਾ, ਖੁਰਨੀ ਜਮਾ ਖਾਲੀ ਕਰ ਦਿਓ ਉਹਦੀ, ਤੇ ਦੂਜਾ ਉਹਦੇ ਲਗਾਮ ਪਾ ਕੇ ਜਾਂ ਰੱਸਾ ਪਾ ਕੇ ਉਹਨੂੰ ਬਾਹਰ 3-4 ਕਿਲੋਮੀਟਰ ਤੱਕ ਤੋਰ ਕੇ ਲੈ ਕੇ ਆਓ। ਜਦੋਂ ਲਿੱਦ ਤੇ ਪਿਸ਼ਾਬ ਕਰ ਲਿਆ, ਉਦੋਂ ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਜੇ ਤਾਂ ਵੀ ਨਾ ਤੁਹਾਡਾ ਜਾਨਵਰ ਲਿੱਦ ਕਰੇ ਜਾਂ ਵਾਸ਼ਰੂਮ ਕਰੇ, ਫਿਰ ਇਹ ਡਾਕਟਰ ਨੂੰ ਆਪਦੇ ਨਾਲ ਗੱਲ ਕਰੋ ਤੇ ਇੱਕ ਮਤਲਬ ਕਿ ਟੀਕਾ ਹੁੰਦਾ ਡਾਕਟਰ ਤੋਂ, ਬਸ ਉਹ ਨਾਰਮਲੀ ਟੀਕਾ ਜਿਹਾ ਲੱਗਦਾ ਹੁੰਦਾ ਹੈ।
ਹਾਂ, ਫਿਰ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ।
ਹਾਂਜੀ, ਜ਼ਿਆਦਾਤਰ ਘੋੜਿਆਂ ਦੇ ਵਿੱਚ ਆਈਂ ਹੈਗੀ ਵੀ ਦਰਦ ਬਹੁਤ ਜ਼ਿਆਦਾ।
ਦਰਦ ਹੀ ਜ਼ਿਆਦਾ ਵੱਡੀ ਸਮੱਸਿਆ ਹੁੰਦੀ ਹੈ।
ਬਹੁਤ ਜ਼ਿਆਦਾ ਹੀ। ਹੁਣ ਪਿੱਛੇ ਜਿਵੇਂ ਘੋੜਾ ਪ੍ਰਤਾਪ ਪੂਰਾ ਹੋਇਆ ਹੈਗਾ, ਉਹਨਾਂ ਵੀਰੇ ਨਾਲ ਆਪਾਂ ਗੱਲ ਕੀਤੀ, ਬਾਈ ਕਹਿੰਦਾ ਜਸਟ ਦਰਦ ਉੱਠਿਆ ਸੀਗਾ ਘੋੜੇ ਦੇ, ਤੇ ਉਹ ਸੁਬਾਹ ਲੁਧਿਆਣੇ ਲੈ ਗਏ ਤੇ ਜਦੋਂ ਕੈਂਟਰ ਦਾ ਉਹ ਖੋਲ੍ਹਿਆ ਤੇ ਉਹ ਘੋੜਾ ਨਾਲ ਦੀ ਨਾਲ ਡਿੱਗ ਪਿਆ, ਪੂਰਾ ਹੋ ਗਿਆ।
ਹਾਂ, ਬਹੁਤ ਤਕੜਾ ਘੋੜਾ ਸੀ, ਹਨਾ?
ਹਾਂਜੀ ਹਾਂਜੀ ਵੀਰੇ।
ਚਲੋ ਠੀਕ ਆ ਹਰਮਨ, ਧੰਨਵਾਦ ਬਾਈ ਬਹੁਤ ਬਹੁਤ।
ਠੀਕ ਹੈ ਬਈ।